ਪ੍ਰਧਾਨ ਜੀ, ਅੱਜ 6ਵੇਂ ਕਬੱਡੀ ਕੱਪ ਦਾ ਜੋ ਪੋਸਟਰ ਰਿਲੀਜ਼ ਕਰ ਰਹੇ ਹੋ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਗਤ ਸਿੰਘ ਵੈਲਫੇਅਰ ਸੋਸਾਇਟੀ ਵੱਲੋਂ 6ਵਾਂ ਕਬੱਡੀ ਕੱਪ ਨਾਭੇ ਕਾਲਜ ਗਰਾਊਂਡ ਦੇ ਵਿੱਚ 29-30 ਨਵੰਬਰ ਨੂੰ ਕਰਾਇਆ ਜਾ ਰਿਹਾ, ਜਿਹਦੇ ਵਿੱਚ ਪਹਿਲੇ ਦਿਨ 42 ਕਿਲੋ ਤੇ 55 ਕਿਲੋ ਦੇ ਮੈਚ ਹੋਣਗੇ ਛੋਟੇ, ਤੇ ਦੂਜੇ ਦਿਨ, ਦਿਨ ਸ਼ਨੀਵਾਰ ਨੂੰ 65 ਕਿਲੋ ਤੇ ਓਪਨ ਦੇ ਮੈਚ ਹੋਣਗੇ। ਓਪਨ ਦੇ ਖਿਡਾਰੀ ਤਿੰਨ ਬਾਹਰੋਂ ਨੇ ਤੇ ਛੋਟੀਆਂ ਟੀਮਾਂ 'ਚ ਦੋ ਖਿਡਾਰੀ ਬਾਹਰੋਂ ਨੇ, ਜਿਹਦੇ ਵਿੱਚ ਪਹਿਲਾ ਇਨਾਮ 71,000 ਰੁਪਏ ਦਿੱਤਾ ਜਾਏਗਾ ਓਪਨ ਨੂੰ ਤੇ ਸੈਕੰਡ 51,000। ਸੈਕੰਡ ਇਨਾਮ ਭਿੰਦੀ ਟਰਾਂਸਪੋਰਟਰ ਜੀ ਵੱਲੋਂ ਦਿੱਤਾ ਜਾ ਰਿਹਾ ਤੇ ਜਿਹੜਾ ਫਸਟ 71,000 ਆ ਹਰਜੀਤ ਸਰਪੰਚ ਤੇ ਸਿੰਟਾਲ ਤੋਂ ਸੁਖਵਿੰਦਰ ਸਿੰਘ ਜੀ ਵੱਲੋਂ। ਮੇਰੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਪਹੁੰਚੋ 29 ਤੇ 30 ਨਵੰਬਰ ਨੂੰ। ਤੁਹਾਡੇ ਲਈ ਉਹ ਖੇਡ ਮੇਲਾ ਕਰਾ ਰਿਹਾ, ਤੁਸੀਂ ਆ ਕੇ ਖੇਡ ਮੇਲੇ ਦੀ ਰੌਣਕ ਵਧਾਓ ਤੇ ਸਾਡੇ ਨਾਲ ਸਹਿਯੋਗ ਦਿਓ। ਮੇਰੀ ਇੱਕ ਹੋਰ ਅਪੀਲ ਆ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ 30 ਤਰੀਕ ਨੂੰ ਅਸੀਂ ਸ਼ਾਮ ਨੂੰ ਰੰਗਾਰੰਗ ਪ੍ਰੋਗਰਾਮ ਵੀ ਰੱਖਿਆ ਹੋਇਆ। ਭੁਪਿੰਦਰ ਗਿੱਲ ਗਾਇਕ ਜੋੜੀ ਸ਼ਾਮ ਨੂੰ ਰੰਗਾਰੰਗ ਪ੍ਰੋਗਰਾਮ ਪੇਸ਼ ਕਰੂਗੀ, ਉਸ ਤੇ ਵੀ ਪਹੁੰਚੋ।
ਪ੍ਰਧਾਨ ਜੀ, ਇੱਕ ਖਿਡਾਰੀਆਂ ਦੇ ਵਿੱਚ ਵੱਡਾ ਇਹ ਉਹ ਹੈ ਵੀ ਇਹ ਮਿਲ ਕੇ ਖੇਲਦੇ ਨੇ, ਇਹਦੇ ਲਈ ਕੀ ਕਰ ਰਹੇ ਹੋ ਤੁਸੀਂ?
ਦੇਖੋ ਜੀ, ਮੈਂ ਵੀ ਕਹਿਣਾ ਖਿਡਾਰੀ ਵੀਰਾਂ ਨੂੰ, ਥੋੜ੍ਹੀ ਜਿਹੀ ਕਬੱਡੀ 'ਚ ਸੁਧਾਰ ਲਿਆਓ, ਕਿਉਂਕਿ ਜਿਹੜੇ ਖਿਡਾਰੀ ਨੇ, ਜ਼ਿਆਦਾਤਰ ਖਿਡਾਰੀ ਜਿਹੜੇ ਅਸੀਂ ਟੂਰਨਾਮੈਂਟ ਕਰਾਉਂਦੇ ਆ, ਸਾਡੇ ਨਾਲ ਵੀ ਚਲਾਕੀਆਂ ਕਰ ਜਾਂਦੇ ਆ। ਮੇਰੀ ਇਹਨਾਂ ਨੂੰ ਬੇਨਤੀ ਆ ਵੀ ਜਿਹੜੇ ਅਸੀਂ ਸਪੋਰਟਸ ਟੂਰਨਾਮੈਂਟ ਕਰਾਉਂਦੇ ਆ, ਤੁਹਾਡੇ ਲਈ ਕਰਾ ਰਹੇ ਆ। ਤੁਸੀਂ ਕਦੇ ਵੀ ਕਲੱਬ ਨਾਲ ਹੇਰਾਫੇਰੀ ਨਾ ਕਰੋ। ਜਿਹੜੇ ਖਿਡਾਰੀਆਂ ਨੂੰ ਬੁਲਾਇਆ ਜਾਂਦਾ, ਉਹ ਆਓ। ਤੇ ਇੱਕ ਮੇਰੀ ਹੋਰ ਖਿਡਾਰੀਆਂ ਨੂੰ ਅਪੀਲ ਆ ਵੀ ਜਿਹੜੇ ਓਪਨ ਦੇ ਮੈਚ ਨੇ, ਉਹ ਸਮੇਂ ਸਿਰ ਸ਼ੁਰੂ ਕਰਿਆ ਕਰੋ, ਤਾਂ ਜੋ ਦਰਸ਼ਕ ਵੀਰ ਸਮੇਂ ਨਾਲ ਸਮਾਪਤੀ ਤੇ ਆਪਦੇ ਆਪਦੇ ਘਰੇ ਪਹੁੰਚ ਜਾਣ। ਅਸੀਂ ਵੀ 6 ਵਜੇ ਨੂੰ ਮੈਚ ਸਮਾਪਤ ਕਰ ਦਿੰਦੇ, ਜਿਹੜੀ ਟੀਮ ਆ ਗਈ ਖੇਡ ਗਈ ਠੀਕ ਆ, ਨਹੀਂ ਅਸੀਂ ਉਸ ਟੀਮ ਨੂੰ ਨਹੀਂ ਐਂਟਰੀ ਕਰਨਾ ਜੇ ਲੇਟ ਹੋ ਗਈ।
ਨਸ਼ਿਆਂ ਦੀ ਬਾਬਤ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਦੇ ਜਵਾਨਾਂ ਨੂੰ?
ਖਿਡਾਰੀ ਵੀਰਾਂ ਨੂੰ ਇਹ ਵੀ ਬੇਨਤੀ ਆ ਵੀ ਨਸ਼ਿਆਂ ਤੋਂ ਦੂਰ ਰਹੋ। ਜਿਹੜੀ ਇੱਕ ਤੁਹਾਡੇ ਤੇ ਦਾਗ ਲੱਗਦਾ ਜਾ ਰਿਹਾ ਟੀਕਿਆਂ ਦਾ, ਜਾਂ ਤੁਹਾਡੇ ਖੇਡ ਤੇ ਦਾਗ ਲੱਗ ਰਿਹਾ ਵੀ ਤੁਸੀਂ ਨਸ਼ੇ ਕਰਦੇ ਹੋ, ਇਸ ਦਾਗ ਨੂੰ ਆਪਣੇ ਨੂੰ ਧੋਵੋ, ਤਾਂ ਇਹ ਖੇਡ ਮੇਲੇ ਹੋਣਗੇ। ਜੇ ਇਹ ਇੱਕ ਜ਼ਿਆਦਾਤਰ ਲੋਕਾਂ 'ਚ ਇਹ ਗੱਲ ਤੁਹਾਡੀ ਫੈਲਰ ਗਈ, ਜੇ ਤੁਸੀਂ ਆਪਦੇ 'ਚ ਸੁਧਾਰ ਨਾ ਲਿਆਂਦਾ ਤਾਂ ਮੈਨੂੰ ਨਹੀਂ ਲੱਗਦਾ ਵੀ ਤੁਹਾਡੇ ਖੇਡ ਮੇਲੇ ਇਹ ਰਹਿ ਜਾਣਗੇ।
ਮੈਚ ਦਾ ਟਾਈਮ ਟੇਬਲ ਕੀ ਰਹੇਗਾ ਜੀ?
ਮੈਚ ਅਸੀਂ ਸਵੇਰੇ 55 ਕਿਲੋ ਦੇ, 65 ਕਿਲੋ ਦੇ ਸਵੇਰੇ ਟਾਈਮ ਨਾਲ ਦੂਜੇ ਦਿਨ ਸ਼ੁਰੂ ਕਰਾਵਾਂਗੇ। 12 ਵਜੇ ਨੂੰ ਓਪਨ ਦੀਆਂ ਟੀਮਾਂ ਦੀ ਐਂਟਰੀ ਅਸੀਂ ਬੰਦ ਕਰ ਦਾਂਗੇ। ਜਿਹੜੀਆਂ ਟੀਮਾਂ ਖੇਡ ਲੈਣ, ਐਂਟਰ ਹੋਣਗੀਆਂ, ਉਹਨਾਂ ਨੂੰ ਹੀ ਖਿਲਾਵਾਂਗੇ। ਤੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਓਪਨ 'ਚ ਅਸੀਂ LEDਆਂ ਰੱਖੀਆਂ ਹੋਈਆਂ ਨੇ, ਉਹ ਵੀ ਦੇਣੀਆਂ ਨੇ।
ਓਕੇ।
Thank you.
ਇੱਕ ਨਾ ਸਾਡੇ ਕਬੱਡੀ ਕੱਪ ਨੂੰ ਬਹੁਤ ਵੱਡਾ ਸਹਿਯੋਗ ਰਹਿੰਦਾ ਮਲਕੀਤ ਕੰਪੈਨ ਤੋਂ, ਕਰਤਾਰ ਕੰਬਾਈਨ ਤੇ ਪ੍ਰੀਤ ਕੰਬਾਈਨ। ਉਹਨਾਂ ਦੇ ਸਹਿਯੋਗ ਨਾਲ ਸਾਡਾ ਕਲੱਬ ਚੱਲਦਾ। ਅਸੀਂ ਉਹਨਾਂ ਦੇ ਆਸਰੇ ਹੀ ਚੱਲਦੇ ਹਾਂ ਤੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡੇ ਮੀਡੀਆ ਜ਼ਰੀਏ, ਕਿਉਂਕਿ ਉਹਨਾਂ ਨੇ ਹਮੇਸ਼ਾ ਸਾਡੇ ਕਲੱਬ ਨੂੰ ਉੱਤੇ ਆਪਣਾ ਹੱਥ ਰੱਖਿਆ। Thank you. Waheguru ji ਕਾ ਖਾਲਸਾ, ਵਾਹਿਗੁਰੂ।
ਇਹ ਜੀ ਸ਼ਹੀਦ ਭਗਤ ਸਿੰਘ ਰਜਿਸਟਰਡ ਜਿਹੜੀ ਐਸੋਸੀਏਸ਼ਨ ਹੈ, ਉਹਨਾਂ ਵੱਲੋਂ ਕਿਸਾਨਾਂ ਨੂੰ ਮਾਨ ਇੱਜ਼ਤ ਜਿਹੜਾ ਦਿੱਤਾ ਗਿਆ ਹੈ, ਇਹਦੇ ਲਈ ਅਸੀਂ ਬਹੁਤ ਹੀ ਆਭਾਰੀ ਹਾਂ ਵੀ ਕਿਸਾਨ ਨੇਤਾਵਾਂ ਤੇ ਇਹਨਾਂ ਦਾ ਵਿਸ਼ਵਾਸ ਹੈ ਤੇ ਇਮਾਨਦਾਰੀ ਜਿਹੜੀ ਕਹਿ ਲਓ ਸੂਬਾ ਭਰ ਵਿੱਚ ਰੌਲਾ ਪਾਉਂਦੇ ਨੇ ਵੀ ਕਿਸਾਨ ਤੰਗ ਕਰਦੇ ਨੇ, ਉਹਦੇ ਇੱਕ ਮੈਸੇਜ ਜਾਂਦਾ ਹੈ ਵੀ ਕਿਸਾਨ ਨੇਤਾਵਾਂ ਨੂੰ ਕਿੰਨਾ ਪਿਆਰ ਕਰਦੇ ਨੇ। ਤੇ ਇਹਨਾਂ ਦਾ ਇਹ ਉਪਰਾਲਾ ਜਿਹੜਾ ਹੈਗਾ ਸਾਰੀਆਂ ਪਾਰਟੀਆਂ ਨੂੰ ਇਕੱਠੇ ਕਰਕੇ ਚੱਲਣ ਦਾ, ਸਮੂਹ ਨੂੰ ਏਕਤਾ ਲਈ, ਇਹ ਬਹੁਤ ਅੱਛੀ ਗੱਲ ਹੈ। ਇਸ ਕਰਕੇ ਅਸੀਂ ਇਸ ਦਾ ਪੋਸਟਰ ਰਿਲੀਜ਼ ਕਰਨ ਆਏ ਹਾਂ। ਸਾਰੇ ਪੰਜਾਬ ਨੂੰ ਏਕਾ ਕਰਨ ਦੀ ਲੋੜ ਹੈ। ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਇਹੋ ਜਿਹੀਆਂ ਖੇਡਾਂ 'ਚ ਤੇ ਚੰਗੇ ਕੰਮਾਂ 'ਚ ਪੈਣਾ ਚਾਹੀਦਾ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਇਸ ਵੇਲੇ ਜਿੱਥੇ ਨਸ਼ਿਆਂ ਦਾ ਹੜ੍ਹ ਚੱਲਿਆ ਹੋਇਆ ਹੈ, ਛੱਡ ਕੇ ਕਬੱਡੀ ਚ ਆਉਣਾ ਤੇ ਕਬੱਡੀ ਵੀ ਬਿਨਾਂ ਟੀਕਿਆਂ ਵਾਲੀ ਵਧੀਆ ਕਬੱਡੀ ਜਿਹੜੀ ਪਹਿਲਾਂ ਆਪਣੀ ਚੱਲੀ ਆਉਂਦੀ ਸੀ, ਉਹਨੂੰ ਨਾਲ ਜੁੜੋ ਤੇ ਇਹੋ ਜਿਹੇ ਆਗੂਆਂ ਦੇ ਮਗਰ ਲੱਗੋ ਜਿਹੜੇ ਇਹੋ ਜਿਹੀਆਂ ਸਪੋਰਟਸ ਕਰਾਉਂਦੇ ਨੇ, ਉਹਨਾਂ ਦਾ ਸਹਿਯੋਗ ਕਰੋ। ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਜੀ।
ਭਿੰਦੀ ਜੀ, 6ਵੇਂ ਕਬੱਡੀ ਕੱਪ ਦੇ ਵਿੱਚ ਤੁਹਾਡਾ ਵੱਡਾ ਸਹਿਯੋਗ ਰਿਹਾ, ਸ਼ੁਰੂ ਤੋਂ ਹੀ ਕਲੱਬ ਦੇ ਨਾਲ ਜੁੜੇ ਹੋਏ ਹੋ ਤੁਸੀਂ। ਇਸ ਵਾਰ ਤੁਸੀਂ ਸੈਕੰਡ ਇਨਾਮ ਦੇ ਰਹੇ ਹੋ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਛੇਵਾਂ ਕਬੱਡੀ ਕੱਪ ਕਰਾ ਰਹੇ ਹਾਂ ਜੀ, ਜਿਹਦਾ ਪਹਿਲਾ ਇਨਾਮ 71,000 ਆ ਜੀ, ਦੂਜਾ ਇਨਾਮ 51,000 ਆ ਜੀ। ਸਾਰੇ ਪ੍ਰੇਮੀਆਂ ਨੂੰ, ਖੇਡ ਪ੍ਰੇਮੀਆਂ ਨੂੰ, ਖਿਡਾਰੀਆਂ ਨੂੰ, ਸਭ ਨੂੰ ਅਪੀਲ ਕਰਦੇ ਹਾਂ ਵੀ ਸਾਡੇ ਟੂਰਨਾਮੈਂਟ ਤੇ ਆਓ ਤੇ ਸਾਡੇ ਮੇਲੇ ਰੌਣਕ ਵਧਾਓ।
ਇੱਕ ਤੁਹਾਨੂੰ ਕਬੱਡੀ ਬਾਰੇ ਕਾਫੀ ਜ਼ਿਆਦਾ ਲਗਾਅ ਹੈ, ਜਿਵੇਂ ਕਿ ਇਹ ਨਸ਼ੇ ਟੀਕੇ ਲਗਾ ਕੇ ਖੇਲਦੇ ਨੇ, ਉਹਨਾਂ ਬਾਰੇ ਕੀ ਕਰ ਰਹੇ ਹੋ?
ਅਸੀਂ ਖਿਡਾਰੀਆਂ ਨੂੰ ਕਹਿੰਦੇ ਆ ਜੀ ਵੀ ਇੱਥੇ ਖੇਡਾਂ ਵੱਲ ਧਿਆਨ ਦੇਣ ਜੀ, ਨਸ਼ੇ ਦਾ ਧਿਆਨ ਘਟੇ ਜੀ, ਮਾੜਾ ਮੋਟਾ ਇੱਧਰ ਧਿਆਨ ਹੋਊਗਾ ਤਾਂ ਬੱਚੇ ਨਸ਼ਿਆਂ ਤੋਂ ਰਹਿਤ ਹੋਣਗੇ।
ਜਿੱਥੇ ਵੀ ਟੂਰਨਾਮੈਂਟ ਹੁੰਦਾ, ਬਾਅਦ ਚ ਜਾਣਕਾਰੀ ਮਿਲਦੀ ਹੈ ਵੀ ਬਹੁਤ ਜ਼ਿਆਦਾ ਨਸ਼ੇ ਦਾ ਸਮਾਨ ਮਿਲਦਾ ਹੈ, ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿ ਰਹੇ ਹਾਂ ਜੀ ਵੀ ਖਿਡਾਰੀ ਇੱਧਰ ਆਉਣ ਸਾਡੇ ਕੰਨੀ ਜੀ, ਖੇਡਾਂ ਖੇਡਣ ਤੇ ਉੱਧਰੋਂ ਆਪੇ ਹੀ ਹਟਣਗੇ ਜੀ। ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਜੀ ਵੀ ਇਹਨਾਂ ਦਾ ਧਿਆਨ ਦਿੱਤਾ ਜਾਵੇ ਜੀ ਨਸ਼ਿਆਂ ਦਾ।